ਕੀ ਨਾਮ ਭਰਾ ਜੀ ਆਪਣਾ?
ਮੈਂ ਕੇਵਲ ਸਿੰਘ ਭੜੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮਲੇਰਕੋਟਲਾ।
ਅੱਜ ਜਿਹੜਾ ਖਾਨ ਦਾ ਨਾਰਾ ਗੁਰਦੁਆਰੇ ਦੇ ਬੈਕ ਸਾਈਡ ਤੇ ਆਪਾਂ ਨੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਰੋਸ ਪ੍ਰਦਰਸ਼ਨ ਕਰ ਰਿਹਾ, ਕਿਸ ਸੰਬੰਧ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਹੈ?
ਅੱਜ ਇੱਥੇ ਇੱਕ ਸਾਡਾ ਭਰਾ ਦਵਿੰਦਰ ਕੁਮਾਰ, ਸਨ ਆਫ ਜਗਜੀਵਨ ਕੁਮਾਰ, ਇਹਨੇ ਇੱਕ 2020 ਦੇ ਵਿੱਚ AU small finance company Sangrur, ਉਹਨਾਂ ਤੋਂ ਲੋਨ ਲਿਆ ਸੀ 14 ਲੱਖ ਰੁਪਏ, ਜਿਹਦੀ ਪਰ ਮੰਥ 20,000 ਰੁਪਏ ਕਿਸ਼ਤ ਸੀਗੀ। ਉਹ ਕਿਸ਼ਤ ਲਗਾਤਾਰ 2 ਸਾਲ ਇਸ ਭਰਾ ਵੱਲੋਂ ਭਰੀ ਗਈ। ਜਿਹੜਾ ਜਾਣੀ ਦੁਕਾਨ ਚਲਾਉਂਦਾ ਸੀ ਆਪਦੀ ਸੁਨਿਆਰੇ ਦੀ, ਉਹ ਕਿਸੇ ਕਾਰਨ, ਘਰ ਦੀਆਂ ਮਜਬੂਰੀਆਂ ਜਾਂ ਬਿਮਾਰੀ ਦੇ ਕਾਰਨ ਉਹ ਦੁਕਾਨ ਵੀ ਚਲੀ ਗਈ। ਤੇ ਅੱਜ ਇਹ ਭਰਾ ਸਾਡਾ ਇੱਕ 8-9 ਹਜ਼ਾਰ ਰੁਪਏ ਦੀ ਮਹੀਨੇ ਦੀ ਸੈਲਰੀ ਤੇ ਪੈਟਰੋਲ ਪੰਪ ਤੇ ਕੰਮ ਕਰ ਰਿਹਾ, ਜਿਹਦੀਆਂ ਕਿਸ਼ਤਾਂ ਟੁੱਟੀਆਂ ਨੇਗੀਆਂ। 5 ਲੱਖ ਰੁਪਈਆ ਇਹਨੇ ਭਰਿਆ, 9 ਲੱਖ ਰੁਪਈਆ ਬਾਕੀ ਰਹਿੰਦਾ ਹੈ। ਜਿਹੜਾ ਇਹ ਭਰਾ ਸਾਡਾ ਕਹਿੰਦਾ ਵੀ 9 ਲੱਖ ਰੁਪਈਆ ਮੈਂ ਭਰਨਾ ਬੈਂਕ ਦਾ, ਮੈਂ ਆਪਦਾ ਮਕਾਨ ਵੇਚ ਕੇ ਭਰ ਦੂੰਗਾ। ਪਰ ਇੱਥੋਂ ਦੀ ਫਾਈਨਾਂਸ ਕੰਪਨੀ ਜਾਣੀ ਜਿਹੜੀ ਕੁਰਕੀ ਹੁੰਦੀ ਹੈ, ਕੋਰਟ ਦੇ ਆਰਡਰਾਂ ਤਾਂ ਦੇਖੀ ਅਸੀਂ ਬਹੁਤ ਵਾਰੀ ਆਉਂਦੀ ਹੈ, ਕੋਰਟ ਦੇ ਆਰਡਰਾਂ ਦੇ ਹੁਕਮ ਹੁੰਦੇ ਆ, ਕੋਰਟ ਕਰਦਾ ਹੈ। ਪਰ ਇੱਥੋਂ ਦਾ ਜਿਹੜਾ ਏਡੀਸੀ ਮਲੇਰਕੋਟਲੇ ਦੇ ਨੇ, ਉਹ ਪਹਿਲੀ ਵਾਰੀ ਦੇਖਿਆ ਕਿ ਉਹਨਾਂ ਦੇ ਹੁਕਮਾਂ ਦੇ ਉੱਤੇ ਬੈਂਕ ਦੀ ਪਿੱਠ ਤੇ ਖੜੇ ਹੈਗੇ, ਉਹ ਫਾਈਨਾਂਸਰਾਂ ਦੀ ਪਿੱਠ ਤੇ ਖੜੇ ਹੈਗੇ। ਇਸ ਭਰਾ ਦੀ ਕੁਰਕੀ ਦੇ ਹੁਕਮ ਜਿਹੜੇ ਏਡੀਸੀ ਮਲੇਰਕੋਟਲਾ ਦੇ ਰਹੇ ਆ ਕਿ ਇਹ ਪੁਲਿਸ ਪਾਰਟੀ ਨੂੰ, ਤਹਿਸੀਲਦਾਰ ਨੂੰ, ਕਾਨੂੰਗੋ ਨੂੰ ਤੇ ਪਟਵਾਰੀਆਂ ਨੂੰ ਕਿਹਾ ਕਿ ਉੱਥੇ ਹਾਜ਼ਰ ਰਹਿ ਕੇ ਇਸ ਦਵਿੰਦਰ ਕੁਮਾਰ ਦਾ ਮਕਾਨ ਇਸ ਤੋਂ ਖੋਹ ਕੇ ਇਹਨੂੰ ਘਰੋਂ ਬਾਹਰ ਕੱਢ ਕੇ ਉਸ ਫਾਈਨਾਂਸਰਾਂ ਦੇ ਹਵਾਲੇ ਕੀਤਾ ਜਾਵੇ। ਇੱਥੋਂ ਦੇ ਏਡੀਸੀ ਦੇ ਹੁਕਮ ਜਾਣੀ ਪਹਿਲੀ ਵਾਰੀ ਆਇਆ ਹੈ ਕਿ ਇਸ ਤਰ੍ਹਾਂ ਦੇ ਇਹਨਾਂ ਦੀ ਪਿੱਠ ਦੇ ਉੱਤੇ ਖੜੇ ਆ, ਕਾਰਪੋਰੇਟ ਘਰਾਂ ਦੇ ਹੱਕ 'ਚ ਖੜਦੇ ਆ ਇੱਥੋਂ ਦੇ ਮਲੇਰਕੋਟਲੇ ਦੇ ਏਡੀਸੀ।
ਅਕਸਰ ਦੇਖਿਆ ਜਾਂਦਾ ਵੀ ਜਿਹੜਾ ਕੋਰਟ ਦੇ ਵਿੱਚ ਅਗਲਾ ਰਿਟ ਪਾਉਂਦਾ ਵੀ ਮੇਰਾ ਜਿਹੜਾ ਹੈਗਾ ਆਹ ਡਿਫਾਲਟਰ ਬੰਦਾ, ਮੇਰਾ ਲੋਨ ਨਹੀਂ ਭਰਿਆ ਹੈਗਾ, ਕੋਰਟ ਦੇ ਆਰਡਰ ਆਉਂਦੇ ਨੇ ਕਿ ਕੋਰਟ ਦੇ ਜਿਹੜੇ ਮੁਲਾਜ਼ਮ ਨਾਲ ਲੈ ਕੇ ਆਉਂਦੇ ਨੇ। ਕੀ ਇਹ ਸਰਾਸਰ ਪ੍ਰਸ਼ਾਸਨ ਵੱਲੋਂ ਜਿਹੜਾ ਦਵਿੰਦਰ ਕੁਮਾਰ ਨਾਲ ਧੱਕਾ ਨਹੀਂ ਕੀਤਾ ਜਾ ਰਿਹਾ?
ਬਿਲਕੁਲ ਧੱਕਾ ਜੀ। ਕੋਰਟ ਦੇ ਆਰਡਰ ਆਉਂਦੇ ਆ, ਕੋਰਟ ਦੇ ਪੱਖ ਰੱਖਣ ਦਾ ਮੌਕਾ ਮਿਲਦਾ ਦਵਿੰਦਰ ਕੁਮਾਰ ਨੂੰ ਵੀ, ਪਰ ਇੱਥੇ ਦਾ ਫਾਈਨੈਂਸਰਾਂ ਵੱਲੋਂ ਕੋਰਟ ਦਾ ਤਾਂ ਰੁੱਖ ਹੀ ਨਹੀਂ ਕੀਤਾ ਗਿਆ। ਇੱਕ ਏਡੀਸੀ ਦੇ ਨਾਲ, ਮੈਂ ਤਾਂ ਇਹ ਕਹੂੰ ਏਡੀਸੀ ਦੀ ਮਿਲੀ ਭੁਗਤ ਹੈ ਉਹ ਫਾਈਨੈਂਸਰਾਂ ਦੇ ਨਾਲ ਹਿੱਸਾ ਪੱਤੀ ਹੋ ਸਕਦੀ ਹੈ, ਕੋਈ ਹੋਊਗੀ, ਜਿਹੜਾ ADC ਸਾਹਿਬ ਆਰਡਰ ਦੇ ਰਿਹਾ ਕਿ ਇਹਨੂੰ ਜ਼ਬਤ ਕੀਤਾ ਜਾਵੇ ਮਕਾਨ ਨੂੰ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ ਪ੍ਰਸ਼ਾਸਨ ਦੇ ਕੋਲੋਂ ਜਾਂ ਕੋਰਟ ਦੇ ਕੋਲੋਂ ਕੀ ਮੰਗ ਕਰਦੇ ਹੋ?
ਦੇਖੋ, ਸਾਡੀ ਤਾਂ ਮੰਗ, ਅਸੀਂ ਤਾਂ ਬੈਠੇ ਆ, ਕੁਰਕ ਕਿਸੇ ਹਾਲਤ 'ਚ ਹੋਣ ਨਹੀਂ ਦਿੰਦੇ। ਇਹ ਭਰਾ ਹੈ, ਇਹ ਕਹਿ ਰਿਹਾ ਮੈਂ ਪੈਸੇ ਭਰਨੇ ਆ, ਜਦੋਂ ਇਹਦਾ ਮਕਾਨ ਵਿਕ ਗਿਆ ਕੱਲਾ ਕੱਲਾ ਪੈਸਾ ਉਹ ਫਾਈਨੈਂਸਰ ਨੂੰ ਭਰੂਗਾ, ਪਰ ਅਸੀਂ ਕੁਰਕੀ ਨਹੀਂ ਹੋਣ ਦੇਵਾਂਗੇ।
ਜਿਵੇਂ ਲੱਗਦਾ ਅਕਸਰ ਪ੍ਰਸ਼ਾਸਨ ਧੱਕਾ ਕਰਦਾ, ਜੇਕਰ ਪ੍ਰਸ਼ਾਸਨ ਧੱਕੇ ਤੋਂ ਉਤਰਦਾ ਤਾਂ ਏਕਤਾ ਉਗਰਾਹਾਂ ਦਾ ਜਿਹੜਾ ਕੀ ਅਗਲਾ ਸਟੈਪ ਜਿਹੜਾ ਹੋਊਗਾ?
ਦੇਖੋ, ਪ੍ਰਸ਼ਾਸਨ ਨੂੰ ਭੁਲੇਖਾ ਹੋ ਸਕਦਾ, ਕਿਉਂਕਿ 28 ਤਰੀਕ ਨੂੰ ਭੁਲੇਖਾ ਕੱਢਿਆ ਸੀ। ਜੇ ਪ੍ਰਸ਼ਾਸਨ ਨੂੰ ਐ ਭੁਲੇਖਾ ਹੋਊਗਾ ਕਿ ਅਸੀਂ ਧੱਕੇ ਨਾਲ ਕੁਰਕ ਕਰ ਲਾਂਗੇ, ਇਹ ਤਾਂ ਫਿਰ ਸਾਡੀ ਤਾਕਤ ਅਸੀਂ ਵੀ ਲਾਵਾਂਗੇ ਨਾ ਆਪਦੀ। ਪ੍ਰਸ਼ਾਸਨ ਆਪਦੀ ਤਾਕਤ ਜ਼ੋਰ ਜਮਾ ਲੇ, ਅਸੀਂ ਆਪਦੀ ਤਾਕਤ ਲਾਵਾਂਗੇ।
ਇੱਕ ਪਾਸੇ ਦੇਖੋ, ਇਹ ਤੁਹਾਡੇ ਲੋਕ ਜਿਹੜੇ ਕੰਮ ਕਰਕੇ ਪਰਿਵਾਰ ਪਾਲ ਰਹੇ ਨੇ, ਇੱਕ ਪਾਸੇ ਕਰੋੜਾਂ ਕਰੋੜਾਂ ਰੁਪਈਆ ਲੈ ਕੇ ਵੀ ਜਿਹੜੇ ਕਿ ਸਰੇਆਮ ਫਿਰ ਰਹੇ ਨੇ।
ਦੇਖੋ, ਨੀਰਵ ਮੋਦੀ ਵਰਗਿਆਂ ਦਾ ਕੀ ਕਰ ਲਿਆ ਇਹਨਾਂ ਨੇ? ਨੀਰਵ ਮੋਦੀ, ਵਿਜੇ ਮਾਲੀਆ ਵਰਗੇ ਅਰਬਾਂ ਖਰਬਾਂ ਰੁਪਏ ਲੈ ਕੇ ਭਾਰਤ ਤੋਂ ਭੱਜ ਗਏ। ਉਹਨਾਂ ਵੱਲ ਤਾਂ ਝਾਕਦੇ ਨਹੀਂ ਆ। ਉਹਨਾਂ ਦਾ ਅਰਬਾਂ ਖਰਬਾਂ ਦਾ ਰੁਪਈਆ ਇਹਨਾਂ ਨੂੰ ਰੜਕਦਾ ਨਹੀਂ। ਰੜਕਦਾ ਕਿਹਨਾਂ ਦਾ? ਆਮ ਗਰੀਬ ਲੋਕਾਂ ਦਾ। ਜਿਹੜੇ ਇਹ ਸਰਕਾਰਾਂ ਕਹਿੰਦੇ ਨੇ ਕਿ ਅਸੀਂ ਗਰੀਬਾਂ ਦੇ ਪੱਖ ਦੀਆਂ, ਨਹੀਂ ਹੈਗੇ ਗਰੀਬਾਂ ਦੇ ਪੱਖ ਦੇ, ਇਹ ਅਮੀਰਾਂ ਦੇ ਪੱਖ ਦੇ, ਉਹਨਾਂ ਨੂੰ ਲੁਟਾਉਂਦੇ ਆ, ਸਾਡੇ ਗਰੀਬਾਂ ਤੇ ਜ਼ੁਲਮ ਕਰਦੇ ਆ। ਇਹ ਐ ਮਕਾਨ ਖੋਹ ਕੇ ਬਾਹਰ ਕੱਢਦੇ ਆ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਡੀ ਵਿਧਵਾ ਭੈਣ ਇੱਕ ਬਾਹਰ ਕੱਢੀ ਸੀ, ਜਥੇਬੰਦੀ ਦੀ ਤਾਕਤ ਉਸ ਭੈਣ ਨੂੰ ਅੰਦਰ ਘਰ ਦੇ ਵਿੱਚ ਜਿੰਦੇ ਤੋੜ ਕੇ ਦੁਬਾਰੇ ਬਿਠਾਇਆ ਹੈ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿਹੜੀ ਆਮ ਆਦਮੀ ਸਰਕਾਰ ਕਹਿਲਾਉਣ ਵਾਲੀ ਆਮ ਆਦਮੀ ਨਾਲ ਹੀ ਧੱਕਾ ਕਰਨ ਤੁਰੀ ਹੋਈ ਆ?
ਬਿਲਕੁਲ, ਦੇਖੋ, ਸ਼ਰੇਆਮ ਧੱਕਾ ਕਰ ਰਹੀ ਹੈ ਸਰਕਾਰ। ਹਰ ਪੱਖ ਦੇ ਤੇ ਜੇ ਦੇਖਿਆ ਜਾਵੇ, ਹਰ ਪਹਿਲੂ ਤੇ ਜੇ ਗੌਰ ਕਰੀਏ, ਹਰ ਜਗ੍ਹਾ ਧੱਕਾ ਹੋ ਰਿਹਾ ਹੈ। ਆਪਣੀ ਜਿਹੜੀ ਕਹਿੰਦੀ ਹੁੰਦੀ ਸੀ ਸਰਕਾਰ ਕਿ ਮੈਂ ਆਮ ਲੋਕਾਂ ਦੀਆਂ, ਆਮ ਘਰਾਂ ਚੋਂ ਅਸੀਂ ਚੁਣਿਆ, ਤੁਹਾਡੇ ਨੁਮਾਇੰਦੇ ਹੋਵਾਂਗੇ, ਪਰ ਅੱਜ ਉਹ ਸਾਰਾ ਕੁਝ ਉਲਟ ਹੈ। ਉਹ ਆਮ ਲੋਕਾਂ ਤੋਂ ਉਦੋਂ ਵੱਧ ਕੇ ਜ਼ਬਰ ਕਰ ਰਿਹਾ ਹੈ। ਪਿਛਲੀਆਂ ਸਰਕਾਰਾਂ ਨੇ ਇੰਨਾ ਨਹੀਂ ਕੀਤਾ ਜਿੰਨਾ ਇਹ ਲੱਗੇ ਆ ਕਰਨ।
ਸਰ, ਕੀ ਨਾਮ ਜੀ ਆਪਣਾ?
ਮੈਂ ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਅੱਜ ਜਿਹੜਾ ਮਲੇਰਕੋਟਲਾ ਕ੍ਰਿਸ਼ਨਾ ਕਲੋਨੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਜੁਝਾਰੂ ਯੋਧੇ ਬੈਠੇ ਹੈਗੇ ਨੇ, ਕੀ ਕਾਰਨ ਆ ਜਿਹੜਾ ਇੱਥੇ ਇਕੱਤਰ ਹੋਣ ਦਾ?
ਅੱਜ ਸਾਡਾ ਦਵਿੰਦਰ ਕੁਮਾਰ ਭਰਾ ਸਾਡਾ, ਇਹਦੇ ਮਕਾਨ ਦੀ ਕੁਰਕੀ ਸੀ। ਉਹ ਕੁਰਕੀ ਰੋਕਣ ਖਾਤਰ ਅੱਜ ਅਸੀਂ ਇਸ ਦੇ ਦਰਾਂ ਮੂਹਰੇ ਆਏ ਆਂਗੇ। ADC ਦੇ ਆਰਡਰ ਨੇ ਵੀ ਅੱਜ ਇਹਨੂੰ ਬਾਹਰ ਕੱਢ ਕੇ ਜਿੰਦਾ ਲਾ ਕੇ ਮਕਾਨ ਨੂੰ ਬੈਂਕ ਦੇ ਹਵਾਲੇ ਕਰਨਾ। ਪਰ ਸਾਡੀ ਜਥੇਬੰਦੀ ਦਾ ਇਹ ਫੈਸਲਾ ਵੀ ਕੋਈ ਵੀ ਗਰੀਬ ਬੰਦਾ ਅਸੀਂ ਬਾਹਰ ਨਹੀਂ ਘਰਾਂ ਚੋਂ ਨਿਕਲਣ ਦੇਣਾ, ਘਰਾਂ 'ਚ ਹੀ ਬੈਠਣਾ। ਉਹਨਾਂ ਤੇ ਕਾਰਵਾਈ ਕਰਨ ਜਿਹੜੇ ਲੱਖਾਂ ਕਰੋੜਾਂ ਰੁਪਏ ਲੈ ਕੇ ਨੀਰਵ ਮੋਦੀ ਵਰਗੇ ਦੇਸ਼ ਛੱਡ ਛੱਡ ਕੇ ਭੱਜੀ ਜਾਂਦੇ ਨੇ। ਉਹਨਾਂ ਕੰਨੀ ਨਾ ਸੈਂਟਰ ਦੀ ਸਰਕਾਰ ਦੀ ਗੌਰ ਆ, ਨਾ ਪੰਜਾਬ ਸਰਕਾਰ ਦੀ ਗੌਰ ਆ। ਇਹ ਤਿੰਨੇ ਮਹਿਕਮੇ ਇਕੱਠੇ ਹੋ ਕੇ ਰਲੇ ਨੇ, ਚਾਹੇ ਸਾਡੇ ਸਿਆਸਤਦਾਨ ਮੰਤਰੀ ਨੇ, ਸਰਕਾਰਾਂ ਨੇ, ਚਾਹੇ ਸਾਮਰਾਜ ਆ, ਚਾਹੇ ਪੁਲਿਸ ਵਾਲਾ, ਇਹ ਤਿੰਨੇ ਰਲ ਕੇ ਚੋਰ ਇਕੱਠੇ ਹੋ ਕੇ ਗਰੀਬ ਜਨਤਾ ਨੂੰ ਤੰਗ ਕਰਨ ਲੱਗੇ ਹੋਏ ਨੇ।
ਕਿੰਨੇ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਕੁਰਕੀ ਦਾ, ਇਹਨਾਂ ਦੇ ਘਰ ਦੀ ਦਾ?
ਉਹਨੂੰ ਸਾਨੂੰ ਟਾਈਮ ਜੀ ਸਾਡੇ ਇਹਦੇ ਤੋਂ 4-5 ਵਜੇ ਤੱਕ ਹੁੰਦਾ ਸਾਡਾ। ਸਵੇਰ 10 ਵਜੇ ਤੋਂ 5 ਵਜੇ ਤੱਕ ਟਾਈਮ ਹੁੰਦਾ ਗਾ। ਅਸੀਂ 5 ਵਜੇ ਤੱਕ ਇੱਥੇ ਹਾਜ਼ਰ ਰਹਾਂਗੇ। ਜੇ ਉਸ ਤੋਂ ਬਾਅਦ ਹਨੇਰੇ ਸਵੇਰੇ ਆ ਕੇ ਪੁਲਿਸ ਧੱਕਾ ਕਰਕੇ ਜਿੰਦਾ ਲਾਉਂਦੀ ਆ, ਤਾਂ ਕੱਲ੍ਹ ਨੂੰ ਜਿੰਦਾ ਤੋੜ ਕੇ ਸਰੇਆਮ ਬਿਠਾਵਾਂਗੇ, ਝੰਡੇ ਚਾੜ੍ਹ ਕੇ ਜਾਵਾਂਗੇ ਇੱਥੇ।
ਕੀ ਜਦੋਂ ਤੁਸੀਂ ਆਪਣਾ ਪ੍ਰਦਰਸ਼ਨ ਸ਼ੁਰੂ ਕੀਤਾ, ਏਡੀਸੀ ਤੱਕ ਦਾ ਖਬਰ ਪਹੁੰਚ ਹੀ ਗਈ ਹੋਣੀ ਆ, ਕਿਉਂਕਿ ਖੁਫੀਆ ਏਜੰਸੀਆਂ ਜਿਹੜਾ ਤੁਹਾਡੇ ਕੋਲੇ ਹਾਜ਼ਰ ਨੇ, ਉਹਨਾਂ ਵੱਲੋਂ ਕੋਈ ਤੁਹਾਡੇ ਫੋਨ ਤੇ ਸੰਪਰਕ ਕਰਦੀ ਹੈ, ਕਿਸੇ ਮੁਲਾਜ਼ਮ ਨੇ ਮਿਲਣ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਬਿਲਕੁਲ ਕਿਸੇ ਨੇ ਕੋਈ ਨਹੀਂ ਕਰੀ। ਸੀਆਈਡੀ ਵਾਲੇ ਭਰਾ ਇੱਥੇ ਆ ਕੇ ਗਏ ਨੇ, ਉਹ ਦੇਖ ਕੇ ਗਏ ਨੇ ਖੁਫੀਆ ਏਜੰਸੀ ਵਾਲੇ। ਉਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਦੱਸਿਆ, ਉਹਨੇ ਦੱਸਿਆ ਬਿਲਕੁਲ ਉਹਨਾਂ ਦਾ ਕੰਮ ਹੀ ਹੈਗਾ ਤੇ ਪਰ ਸਾਡੇ ਨਾਲ ਕਿਸੇ ਨੇ ਹਜੇ ਤੱਕ ਗੱਲਬਾਤ ਨਹੀਂ ਕਰੀ, ਨਾ ਕਿਸੇ ਪੁਲਿਸ ਅਫਸਰ ਨੇ, ਨਾ ਡੀਸੀ ਨੇ, ਨਾ ਐਸਡੀਐਮ ਨੇ, ਨਾ ਪਟਵਾਰੀ ਨੇ, ਕਿਸੇ ਨੇ ਕੋਈ ਉਹ ਨਹੀਂ ਕਰਿਆ।
ਆਪਣਾ
ਮੇਰਾ ਨਾਮ ਦਵਿੰਦਰ ਕੁਮਾਰ ਹੈ।
ਅੱਜ ਕਿਹੜੀ ਕਲੋਨੀ ਚ ਰਹਿਣੇ ਆਪਾਂ?
ਕ੍ਰਿਸ਼ਨਾ ਕਲੋਨੀ 'ਚ, ਮਲੇਰਕੋਟਲਾ ਜੀ।
ਕ੍ਰਿਸ਼ਨਾ ਕਲੋਨੀ ਮਲੇਰਕੋਟਲਾ।
ਹਾਂ।
ਅੱਛਾ, ਤੁਹਾਡੇ ਜਿਹੜਾ ਗੇਟ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੁਝਾਰੂ ਜਿਹੜੇ ਹੈਗੇ ਨੇ, ਜਿਹੜੇ ਸੰਘਰਸ਼ ਕਰ ਰਹੇ ਨੇ, ਤੁਹਾਡੀ ਖਾਤਰ ਕਰ ਰਹੇ ਨੇ, ਕੀ ਕਾਰਨ ਜਿਹੜਾ ਨੇ ਇਨਸਾਫ ਦੀ ਲੋੜ ਪਈ?
ਹਾਂ। ਆਪਣਾ ਸਰ ਇਹ ਜੋ ਫਾਈਨੈਂਸ ਕੰਪਨੀ ਤੋਂ ਲੈਤਾ ਤੇ ਲੋਨ ਜੀ, 1.5 ਸਾਲ ਆਪਾਂ ਨੇ ਭਰੇ, 2 ਸਾਲ ਭਰੇ ਜੀ ਉਹਨਾਂ ਦਾ, 1.5 ਸਾਲ ਦੀਆਂ ਕਿਸ਼ਤਾਂ ਰਹਿੰਦੀਆਂ ਨੇ ਆਪਣੀਆਂ। ਉਹਦੇ ਕਰਕੇ ਉਹ ਕਿਉਂਕਿ ਪੈਸੇ ਤਾਂ ਆਪਾਂ ਸਾਰੇ ਭਰਨੇ ਹੀ ਭਰਨੇ ਨੇ ਜੀ। ਉਹ ਕਰ ਰਹੇ ਨੇ ਧੱਕਾ ਹੁਣ ਜੀ, ਵੀ ਆਪਾਂ ਬੰਦ ਕਰਨਾ ਜੀ।
ਤੁਸੀਂ ਟਾਈਮ ਮੰਗਿਆ ਉਹਨਾਂ ਤੋਂ ਵੀ ਸਾਨੂੰ ਟਾਈਮ ਦਿਓ?
ਨਹੀਂ, ਉਹਨਾਂ ਨੇ ਨਾ ਕੋਈ ਟਾਈਮ, ਨਾ ਕੋਈ ਆਪਣੀ ਉਹ ਦਿੱਤਾ ਜੀ, ਕੋਰਟ ਦਾ ਆਰਡਰ ਦਿੱਤਾ, ਕੁਝ ਨਹੀਂ ਦਿੱਤਾ ਹੈਗਾ ਜੀ।
ਠੀਕ ਆ।
ਹਾਂਜੀ।
ਤੇ ਜਿਹੜੇ ਤੁਹਾਡੇ ਕੋਲੇ ਕੁਰਕੀ ਦੇ ਆਰਡਰ ਆਏ ਨੇ ਤੁਹਾਨੂੰ ਘਰ ਖਾਲੀ ਕਰਨ ਦਾ, ਜਿਹਨੇ ਕਿਹਨੇ ਹੁਕਮ ਦਿੱਤੇ ਨੇ, ਕਿਹਦੇ ਵੱਲੋਂ ਹੁਕਮ ਆਇਆ?
ਡੀਸੀ ਦਫ਼ਤਰ ਚੋਂ ਹੀ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲ, ਕੀ ਕਹਿਣਾ ਚਾਹੋਗੇ?
ਮੰਗ ਇਹੀ ਹੈ ਜੀ ਵੀ ਕਿਸ਼ਤਾਂ ਤੇ ਆਪਾਂ ਪੈਸੇ ਭਰਦੇ ਆਂ ਜੀ।
ਹਾਂਜੀ।
ਪੈਸੇ ਭਰਨੇ ਵੀ ਨੇ, ਕਿਸ਼ਤਾਂ ਤੇ ਭਰ ਦਾਂਗੇ ਜੀ। ਹਾਂਜੀ, ਸਾਨੂੰ ਟਾਈਮ ਦਿੱਤਾ ਜਾਵੇ ਥੋੜ੍ਹਾ ਜਿਹਾ।
ਭਰਨ ਨੂੰ ਤਿਆਰ ਹੋ ਪੈਸੇ ਨਾ?
ਹਾਂਜੀ ਹਾਂ, ਪੈਸੇ ਭਰਨ ਨੂੰ ਤਿਆਰ ਹਾਂ ਜੀ।
ਇਹ ਤਾਂ ਨਹੀਂ ਕਿਹਾ ਵੀ ਮੈਂ ਭਰਨ ਨਹੀਂ ਹੈਗੇ?
ਨਹੀਂ ਨਹੀਂ, ਉਹ ਕਿਸੇ ਨੂੰ ਕੁਝ ਨਹੀਂ ਕਿਹਾ ਜੀ।
ਸੁਣਨ ਦੇ ਵਿੱਚ ਇਹ ਵੀ ਹੈ ਵੀ ਤੁਸੀਂ ਕਿਹਾ ਅਸੀਂ ਮਕਾਨ ਸੇਲ ਕਰਕੇ ਜਿਹੜਾ ਤੁਹਾਡੇ ਪ੍ਰੋਪਰ ਜਿਹੜਾ ਹੈਗਾ ਕਰਜ਼ਾ ਚੁਕਾ ਦਿੰਦੇ ਆ।
ਹਾਂਜੀ ਹਾਂਜੀ।
ਫਿਰ ਵੀ ਨਹੀਂ ਮੰਨੇ ਉਹ?
ਨਹੀਂ।